ਕਈ ਸਫਾ ਸੈਂਟਰਾਂ ਤੇ ਪ੍ਰੋਸਟ੍ਰਿਕਸ਼ਨ ਦਾ ਕੰਮ ਚੱਲਦਾ ਹੈ ਉਹ ਤਾਂ ਅਸੀਂ ਇੱਥੇ ਤਿੰਨ ਸਫਾ ਸੈਂਟਰ ਤੇ ਰੇਡ ਮਾਰੀ ਆ T3 ਤੇ ਰਸ਼ੀਅਨ ਤੇ ਨੇਚਰ ਚ ਸਾਨੂੰ ਇਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਆਪਣੀ ਮਜਬੂਰੀਆਂ ਹੁੰਦੀਆਂ ਨੇ ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ ਇਹ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣਾਂ ਰੇਡ ਨਹੀਂ ਆਉਣੀ ਤੇ ਇਹ ਕੰਮ ਸਟਾਰਟ ਕਰ ਦਿੰਦੇ ਨੇ ਹੁਣ ਰੇਡ ਹੋ ਗਈ ਹੁਣ ਸਾਰੇ ਭੱਜ ਜਾਣਗੇ ਜ਼ਰਖਪੁਰ ਬੁੱਸ ਨੇ ਰੇਡ ਕੀਤੀ ਹੈ ਅ ਸੂਚਨਾ ਕੀਤੀ ਸੀ ਤੇ ਮੌਕੇ ਤੇ ਕੀ ਕੁਝ ਬਰਾਮਦ ਕੀਤਾ ਅੱਜ ਸਾਨੂੰ ਸਿਕਰਟ ਇਨਫੋਰਮੇਸ਼ਨ ਵੀ ਮਿਲੀ ਸੀਗੀ ਵੀ ਇੱਥੇ ਦੇਵਾਜੀ ਪਲਾਜ਼ਾ ਕੋਲ ਰੋਡ ਤੇ ਕਈ ਸਪਾ ਸੈਂਟਰਾਂ 'ਚ ਪ੍ਰੋਸਟ੍ਰਕਸ਼ਨ ਦਾ ਕੰਮ ਚੱਲਦਾ ਹੈ ਉਹ ਸਾਹੀ ਇਥੇ ਤਿੰਨ ਸਫਾ ਸੈਂਟਰ ਤੇ ਰੇਡ ਮਾਰੀ ਆ T3 ਤੇ ਰਸ਼ੀਅਨ ਤੇ ਨੇਚਰ ਚ ਤੇ ਸਾਨੂੰ ਇਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾਹ ਸਾਨੂੰ ਮਿਲਣ ਗਿਆ ਮਾਲਕ ਕੋਈ ਨਹੀਂ ਪਤਾ ਲੱਗਾ ਕਿੰਨੇ ਸਮੇਂ ਤੋਂ ਇਹ ਜਿਹੜਾ ਜਿਸਮ ਪ੍ਰੋਸੀਜਰ ਤੋਂ 10 ਪਾਧ ਹੀ ਆਰ ਦੇ ਚੋਂ ਚੱਲ ਰਿਹਾ ਸੀ ਇਹ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣ ਰੇਡ ਨਹੀਂ ਆਉਣੀ ਤੇ ਇਹ ਕੰਮ ਸਟਾਰਟ ਕਰ ਦਿੰਦੇ ਨੇ ਹੁਣ ਰੇਡ ਹੋ ਗਈ ਹੁਣ ਸਾਰੇ ਬਾਬਾ ਜਾਣਗੇ ਤੇ ਹੋਰ ਜਗ੍ਹਾ ਵੀ ਤੁਸੀਂ ਏਅਰਪੋਰਟ ਸੇ ਜਾ ਰਹੇ ਸਵੇਰ ਉੱਥੇ ਵੀ ਤੁਸੀਂ ਰੇਡ ਕਰੋਗੇ ਕਿ ਨਹੀਂ ਬਿਲਕੁਲ ਕਰਾਂਗੇ ਜੀ ਬਿਲਕੁਲ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਕਰਾਂਗੇ ਜੇ ਸਾਨੂੰ ਪਤਾ ਲੱਗ ਜੇ ਅਸੀਂ ਛੱਡ ਦੇਣਗੇ ਇਹ ਡਿਸ਼ਨ ਐਸਐਸਪੀ ਸਾਹਿਬ ਦਾ ਕਿ ਸਾਡੇ ਜੀ ਆਪਸ਼ਨ ਵਾਲਾ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਉਹਨਾਂ ਦੀ ਡਿਸ਼ਨ ਦੇ ਅਸਟੇਸੀਡ ਮਾਰੀ ਹੈ ਤੇ ਹੁਣ ਇਹਨਾਂ ਤੇ ਕੀ ਕਰਵਾਈ ਹੋਈ ਸੀ ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲਿਆਂ ਜੀ ਕਿਹਨਾਂ ਤੇ ਅਸੀਂ ਪਰਚਾ ਦਰਜ ਕਰਤਾ ਤੁਮਾਰ ਲੈਕਟਰਾਂ ਨੂੰ ਕੁਝ ਪਤਾ ਲੱਗਿਆ ਜਿਹੜੀ ਕੁੜੀਆਂ ਇਸ ਦੇ ਵਿੱਚ ਲਿਪਟ ਸਿਗੀਆਂ ਜ਼ੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ ਸੀ ਜਾਂ ਸੈਮਤੀ ਨਾਲ ਕਿਵੇਂ ਇਹ ਕਈ ਤਰ੍ਹਾਂ ਦੇ ਨੇ ਆਪਣੀ ਲੋੜ ਲਈ ਵੀ ਆਂਦੀਆਂ ਨੇ ਕੋਈ ਮਜਬੂਰੀਆਂ ਦੇ ਵਿੱਚ ਆਪਣੀ ਮਜਬੂਰੀਆਂ ਹੁੰਦੀਆਂ ਨੇ ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ ਸਟੂਡੀਓ ਦੇ ਨਾਲ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਕਲਾਈਂਟ ਵਗੈਰਾ ਵੀ ਕੋਈ ਫੜਿਆ ਜਾਂ ਕੋਈ ਕਿਸ ਤਰ੍ਹਾਂ ਦਾ ਇੱਕ ਹਜੇ ਪੁੱਛਗਿੱਛ ਚੱਲ ਰਹੀ ਹੈ ਹਜੇ ਇੱਕ ਬੰਦਾ ਫੜਿਆ ਚਾਹੇ ਪੁੱਛੂਛ ਕਰਾਂ ਕਿ ਸਰਵਿਸ ਲੈਣਾ ਹੈ ਹਾਂ ਸਰਵਿਸ ਲੈਣਾ ਹੈ ਜੀ ਓਨਰ ਵੀ ਪਕੜੇ ਗਏ ਨੇ ਬਈ ਓਨਰ ਨਹੀਂ ਓਨਰ ਸਾਰੇ ਮੌਕੇ ਤੇ ਫਰਾੜਾ ਹੈ ਉਹਨਾਂ ਦੀ ਹਜੇ ਤਬਦੀਖ ਚੱਲ ਰਹੀ ਹੈ ਉਹਨਾਂ ਨੂੰ ਕੋਈ ਪਤਾ ਲੱਗਾ ਕੌਣ ਓਨਰ ਹੈ ਕੌਣ ਨਹੀਂ ਓਨਰ ਹੁਣ ਕਰਾਂਗੇ ਜੀ ਇਨਵੈਸਟੀਗੇਸ਼ਨ ਕਰਾਂਗੇ ਕਬੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ ਸਪਾ ਸੈਂਟਰ ਖੁੱਲ ਜਾਂਦੇ ਨੇ ਜਿਹੜੇ ਲੱਗਦਾ ਨਹੀਂ ਜਿਹੜੇ ਮਾਲਕ ਇਹਨਾਂ ਨੂੰ ਕਿਰਾਏ ਤੇ ਅਸੀਂ ਉਹਨਾਂ ਨੂੰ ਵੀ ਅਸੀਂ ਉਹਨਾਂ ਅਸੀਂ ਉਹਨਾਂ ਦਾ ਵੀ ਵਿੱਚ ਨਾਮ ਨੋਮੀਨੇਟ ਕੀਤਾ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਵੈਰੀਫਿਕੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ ਨਹੀਂ ਸਾਡੇ ਕੋਲ ਅਜਿਹੀ ਕੋਈ ਨਹੀਂ ਕੋਈ ਵੈਰੀਫਿਕੇਸ਼ਨ ਨਹੀਂ ਤੇ ਇਹਨਾਂ ਤੇ ਵੀ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਕਰਾਂਗੇ ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ ਸਪਾ ਸੈਂਟਰ ਨੂੰ ਕਰਾਏ ਤੇ ਦੇ ਦੇ ਕੇ ਚਲਾਣ ਦੀ ਜ਼ਾਦਾ ਦੇ ਦਿੰਦੇ ਉਹਨਾਂ ਲਈ ਕੀ ਅਸੀਂ ਬਿਲਕੁਲ ਹੁਣ ਅਸੀਂ ਉਹਨਾਂ ਨੂੰ ਵੀ ਚ ਨਾਮਿਨੇਟ ਕੀਤਾ ਵੀ ਉਹਨਾਂ ਦੀ ਰਜ਼ਾਮੰਦੀ ਨਾਲ ਚੱਲਦੇ ਸਰ ਇਹ ਕੋਈ ਸੀਲ ਵੀ ਕੀਤੇ ਗਏ ਅੱਜ ਸੀਲ ਕੀਤੇ ਅਸੀਂ ਤਿੰਨੇ ਸੀਲ ਕਰਤੇ ਓਕੇ ਅਸੀਂ ਤਹਿਸੀਲਦਾਰ ਸਾਹਿਬ ਬੁਲਾਏ ਨੇ ਰਿਕਵੈਸਟ ਕਰਕੇ ਬੁਲਾਏ ਨੇ ਤੇ ਉਹਨਾਂ ਦੀ ਹਾਜ਼ਰੀ ਚ ਇਹ ਅਸੀਂ ਸੀਲ ਕਰ ਕਿਹੜਾ ਨਾਮ ਹੈ ਸਪਾਰ ਦਾ ਕਿਹਦੇ ਹੀ ਤਿੰਨ ਉਸ ਪਾਰ ਉਹਨਾਂ ਦਾ ਨਾਮ ਕਰਕੇ ਇੱਕ ਤਾਂ T3 ਹੈ ਸਪਾ ਇੱਕ ਰਸ਼ੀਅਨ ਸਪਾ ਸੈਂਟਰ ਦੇ ਨਾਂ ਤੇ ਹੈ ਇੱਕ ਦਾ ਨੇਚਰ ਦੇ ਨਾਂ ਤੇ